ਖੱਟਰ ਸਾਹਿਬ ਬੈਠੇ, ਹੁਣ ਤਾਂ ਚਲੋ ਸਾਬਕਾ ਹੋ ਗਏ, ਬੀਜੇਪੀ 'ਚ ਇਹ ਵੀ ਨਹੀਂ ਪਤਾ ਲੱਗਦਾ ਨਾ ਕਦੋਂ ਸਾਬਕਾ ਕਰ ਦੇਣ। ਤੇ ਉਸ ਖੱਟਰ ਸਾਹਿਬ ਕਹਿੰਦੇ ਜੀ ਮੰਨ ਜੋ ਮਾਨ ਸਾਹਿਬ। ਮੈਂ ਨਾ, ਮੈਂ ਪਾਣੀ ਹੈ ਹੀ ਨਹੀਂ ਮੇਰੇ ਕੋਲ। ਉਹ ਮੇਰੀ ਜਿਹੜੀ ਧਰਮ ਪਤਨੀ ਉਹ ਭੇਵੇ ਦੀ ਹੈ ਤੇ ਭੇਵੇ ਦਾ ਪਰਿਵਾਰ ਹੈ ਉਹ, ਤੇ ਉਹ Dr gurpreet kaur. ਤੇ ਉਹ ਖੱਟਰ ਮੈਨੂੰ ਕਹਿੰਦਾ, ਕਹਿੰਦਾ ਮਾਨ ਸਾਹਿਬ मान जाइए, ये नहर जो है ना ये ਭੇਵਾ ਹੋਕੇ ਵੀ ਜਾਏਗੀ। ਮੈਂ ਕਿਹਾ ਖੱਟਰ ਸਾਹਿਬ, ਹਰਿਆਣੇ ਦੇ ਲੋਕ ਤਾਂ ਰੀਤੀ ਰਿਵਾਜਾਂ ਦੇ ਇੰਨੇ ਪੱਕੇ ਨੇ ਵੀ ਆਪਦੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਵੀ ਨਹੀਂ ਪੀਂਦੇ, ਤੁਸੀਂ ਨਹਿਰ ਮੰਗੀ ਜਾਂਦੇ ਹੋ ਮੈਥੋਂ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਭਾਵੇਂ ਨਾ ਦੇਈਂ, ਪਰ ਬਾਹਰ ਜਾ ਕੇ ਪ੍ਰੈਸ 'ਚ ਨਾ ਕਹਿ ਦੀਂ ਯਾਰ ਇਹ ਗੱਲ ਕਿਤੇ। ਮੈਂ ਕਿਹਾ ਆ ਜਾ ਫਿਰ। ਮੈਂ ਕਿਹਾ ਅਸੀਂ ਵੀ ਇਹੀ ਕੰਮ ਕੀਤਾ, ਮੈਂ ਕਿਹੜਾ ਗੈਸ ਵੈਲਡਿੰਗ ਕਰਦਾ ਸੀ। ਸੋ ਪੰਜਾਬ ਦੇ ਹੱਕਾਂ ਵਾਸਤੇ ਕਦੇ ਕੋਈ ਸਮਝੌਤਾ ਨਹੀਂ। ਪੰਜਾਬ ਦੇ ਵਪਾਰੀਆਂ ਨੂੰ ਬਹੁਤ ਈਜ਼ੀ ਕਰਤੀ ਇੰਡਸਟਰੀਅਲ ਪਾਲਿਸੀ, ਮੌਕੇ ਮਿਲਣਗੇ, ਆਪਣਾ ਯੂਨਿਟ ਵੱਡਾ ਕਰੋ, ਆਪਣੀ ਫੈਕਟਰੀ ਵੱਡੀ ਕਰੋ। ਮੈਨੂੰ ਫਾਇਦਾ ਇਹ ਹੈ, ਜਿੰਨੀ ਫੈਕਟਰੀ ਵੱਡੀ ਹੋਊ ਮੈਨੂੰ ਰੈਵਨਿਊ ਆਊਗਾ ਖਜ਼ਾਨੇ 'ਚ, ਲੋਕਾਂ ਨੂੰ ਵੱਧ ਲੋਕਾਂ ਨੂੰ ਕੰਮ ਮਿਲੂਗਾ। ਹੋਰ ਮੈਂ ਕੀ ਚਾਹੁੰਦਾ ਜੀ? ਮੇਰੇ ਧੀਆਂ ਪੁੱਤਾਂ ਨੂੰ, ਪੰਜਾਬ ਦੇ ਧੀਆਂ ਪੁੱਤਾਂ ਨੂੰ ਨੌਕਰੀ ਇੱਥੇ ਹੀ ਮਿਲ ਜੇ। ਅਸੀਂ ਕੀ ਲੈਣਾ ਕੈਨੇਡੇ ਤੋਂ ਯਾਰ, ਕਿਉਂ ਜਾਈਏ ਅਸੀਂ ਕੈਨੇਡਾ ਅਮਰੀਕੇ? ਇੱਥੇ ਹੀ ਸਾਡਾ ਕੈਨੇਡਾ ਅਮਰੀਕਾ, ਸਾਡਾ ਗੁਰੂ ਨਾਨਕ ਦੇਵ ਜੀ ਦੀ ਧਰਤੀ, ਸ਼ਹੀਦਾਂ ਗੁਰੂ ਗੁਰੂਆਂ ਪੀਰਾਂ ਦੇਵੀ ਦੇਵਤਿਆਂ ਦੀ ਧਰਤੀ ਹੈ, ਅਸੀਂ ਕਿਉਂ ਛੱਡ ਕੇ ਜਾਈਏ ਇੱਥੋਂ? ਸੋ ਇਹ ਮੇਰਾ ਕੰਮ ਹੈ। ਇਹ ਸ਼ੇਰਸ਼ਾਹ ਸੂਰੀ ਮਾਰਗ ਤੇ ਨਾ, ਉਹ ਸਰਹੰਦ ਵਾਲਾ ਜਿਹੜਾ ਦਿੱਲੀ ਵਾਲਾ ਲਾਹੌਰ ਵਾਲਾ, ਉੱਥੇ ਲੁੱਟਦੇ ਹੁੰਦੇ ਸੀ। ਉੱਥੇ ਸਿੰਘ ਵੀ ਹੁੰਦੇ ਸੀ ਖਾਲਸੇ। ਉਹ ਅਹਿਮਦ ਸ਼ਾਹ ਅਬਦਾਲੀ ਦੇ, ਅਹਿਮਦ ਸ਼ਾਹ ਅਬਦਾਲੀ ਜਦੋਂ ਵੀ ਦਿੱਲੀ ਲੁੱਟ ਕੇ ਜਾਂਦਾ ਸੀ ਤਾਂ ਅਹਿਮਦ ਸ਼ਾਹ ਅਬਦਾਲੀ ਦੇ ਪਿਛਲੇ ਜਿਹੜੇ ਪਿੱਛੇ ਕਰ ਰਹੇ ਸੀ ਕਾਫਲੇ, ਉਹਨਾਂ ਨੂੰ ਲੁੱਟ ਲੈਂਦੇ ਸੀ ਸਿੰਘ ਤੇ ਗਰੀਬਾਂ 'ਚ ਵੰਡ ਦਿੰਦੇ ਸੀ। ਤਿੰਨ ਚਾਰ ਵਾਰੀ ਲੁੱਟਿਆ ਜਦੋਂ ਅਹਿਮਦ ਸ਼ਾਹ ਅਬਦਾਲੀ ਦਾ ਕਾਫਲਾ, ਤਾਂ ਅਹਿਮਦ ਸ਼ਾਹ ਅਬਦਾਲੀ ਨੇ ਕਿਹਾ ਯਾਰ ਮੇਰਾ ਕਾਫਲਾ ਕੌਣ ਲੁੱਟ ਲੈਂਦਾ, ਮੈਂ ਇਨਾਮ ਦੇਊਂਗਾ ਉਹਨੂੰ, ਮੈਨੂੰ ਦੱਸ ਦੇ ਕੋਈ। ਆਲਾ ਸਿੰਘ ਨੇ ਦੱਸਤਾ, ਕਹਿੰਦਾ ਆਹ ਲੁੱਟਦੇ ਨੇ। ਉਹਨੇ ਉਹ ਫੜ ਕੇ ਸ਼ਹੀਦ ਕਰਤੇ ਜੀ। ਉਹਦੇ ਬਾਅਦ ਉਹ ਖੁਸ਼ ਹੋ ਗਿਆ, ਕਹਿੰਦਾ ਇਸ ਵਫਾਦਾਰੀ ਪਿੱਛੇ ਦੱਸ ਕੀ ਚਾਹੀਦਾ। ਉਹ ਕਹਿੰਦਾ ਜੀ ਮੇਰੀ ਸਿਹਤ ਤਾਂ ਠੀਕ ਨਹੀਂ, ਮੇਰੇ ਬੇਟੇ ਨੂੰ ਪਟਿਆਲੇ ਦਾ ਰਾਜ ਦੇ ਦਿਓ। ਪਟਿਆਲੇ ਦੀ ਰਿਆਸਤ ਉੱਥੋਂ ਸ਼ੁਰੂ ਹੋਈ ਹੈ ਬਾਬਿਓ, ਅੰਦਰ ਜਾ ਕੇ ਪਤਾ ਕਰ ਲਿਓ, ਮੋਤੀ ਮਹਿਲ 'ਚ ਅਹਿਮਦ ਸ਼ਾਹ ਅਬਦਾਲੀ ਦਾ ਝੰਡਾ ਹੈ, ਜਿਹਨੇ ਸਭ ਤੋਂ ਵੱਧ ਨੁਕਸਾਨ ਕੀਤਾ ਹੈ, ਜਿਹਦੇ ਵਾਸਤੇ ਕਹਿੰਦੇ ਹੁੰਦੇ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਇਹ ਤੁਹਾਡਾ ਆਪਣਾ ਪੋਤਾ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਜੀ, ਮੈਂ ਵੀ ਕਰੋੜਾਂ ਰੁਪਏ ਫਿਲਮਾਂ ਚੋਂ ਕਮਾ ਲੈਂਦਾ ਜੀ, ਮੈਂ ਵੀ ਲਾਫਟਰ ਚੈਲੰਜ ਹਿੰਦੀ ਫਿਲਮਾਂ 'ਚ ਚਲੇ ਗਏ ਸੀਗੇ, ਮੈਨੂੰ ਕੀ ਲੋੜ ਸੀ ਕਿ ਇੱਥੇ ਇਹਨਾਂ ਨਾਲ ਪੰਗਾ ਲੈਣ ਦੀ। ਪਰ ਮੇਰੇ ਦਿਲ 'ਚ ਇਹ ਆਇਆ, ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਤੇਰੇ ਸਾਹਮਣੇ ਪੰਜਾਬ ਮਰੀ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਦਾ ਬੇੜਾ ਗਰਕ ਹੋਈ ਜਾਂਦਾ ਹੈ, ਤੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਯਾਰ ਲੀਡਰ। ਤੂੰ ਕੀ ਕਰਦਾ? ਤੂੰ ਕੈਸਟਾਂ ਸੀਡੀਆਂ ਕੱਢ ਕੇ ਚਲਾ ਜਾਏਂਗਾ ਦੁਨੀਆ ਤੋਂ? ਐ ਨਾ ਕਰ ਯਾਰ, ਕੁਝ ਹਿੱਸਾ ਪਾ ਸਮਾਜ 'ਚ, ਥੋੜ੍ਹਾ ਜਿਹਾ ਹਿੱਸਾ ਪਾ, ਵਿੱਚ ਵੜ, ਵਿੱਚ ਵੜ। ਜੇ ਕਿ ਸੀਵਰੇਜ ਸਾਫ਼ ਕਰਨਾ ਹੋਵੇ, ਸੀਵਰੇਜ ਵਿੱਚ ਵੜਨਾ ਪੈਂਦਾ ਸੀਵਰੇਜ ਸਾਫ਼ ਕਰਨ ਵਾਸਤੇ। ਜੇ ਨਰਮੇ ਨੂੰ, ਕਣਕ ਨੂੰ, ਝੋਨੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਸੁੰਡੀ ਨਹੀਂ ਹਟਦੀ, ਵਿੱਚ ਵੜਨਾ ਪੈਂਦਾ ਢੋਲੀ ਲੈ ਕੇ ਸਪਰੇਅ ਦੀ। ਫਿਰ ਮੈਂ ਆ ਗਿਆ। ਉਹ ਇੱਕ ਚਿੜੀ ਸੀ, ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਭੱਜਣ ਲੱਗ ਗਏ, ਭਗਦੜ ਮੱਚ ਗਈ। ਕੱਲੀ ਇੱਕ ਚਿੜੀ ਸੀ, ਉਹ ਜਾਂਦੀ ਟੋਬੇ 'ਚ, ਛੱਪੜ 'ਚ, ਆਪਣੀ ਚੁੰਝ 'ਚ ਪਾਣੀ ਭਰ ਕੇ ਅੱਗ ਤੇ ਪਾ ਦਿੰਦੀ ਸੀ। ਫੇਰ ਗਈ, ਚੁੰਝ ਭਰੀ, ਫੇਰ ਪਾਤਾ। ਪੰਦਰਾਂ ਵੀਹ ਵਾਰੀ ਚੁੰਝ ਭਰ ਕੇ ਪਾਣੀ ਪਾਇਆ ਤਾਂ ਬਾਕੀ ਜਾਨਵਰ ਹੱਸਣ ਲੱਗ ਗਏ, ਮਜ਼ਾਕ ਕਰਨ ਲੱਗ ਗਏ ਚਿੜੀ ਨੂੰ। ਕਹਿੰਦੇ ਚਿੜੀਏ ਗਲਤਫਹਿਮੀ 'ਚ ਐ, ਇਹ ਜੰਗਲ ਦੀ ਅੱਗ ਐ, ਇਹ ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ। ਚਿੜੀ ਕਹਿੰਦੀ ਮੈਨੂੰ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਅੱਗ ਨਹੀਂ ਬੁਝਣੀ, ਪਰ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊ ਤਾਂ ਉਦੋਂ ਤੁਹਾਡਾ ਨਾਂ ਤਮਾਸ਼ਾ ਦੇਖਣ ਵਾਲਿਆਂ 'ਚ ਜਾਂ ਡਰ ਕੇ ਭੱਜਣ ਵਾਲਿਆਂ 'ਚ ਲਿਖਿਆ ਜਾਊ, ਮੇਰਾ ਕੱਲੀ ਦਾ ਨਾਂ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਲਿਖਿਆ ਜਾਊ। ਸੋ ਮੈਂ ਇਹ ਸੋਚ ਕੇ ਆ ਗਿਆ, ਕੋਈ ਨਹੀਂ, ਮੈਂ ਕਿਹਾ ਜਿੱਤਾਂ ਹਾਰਾਂ ਬਾਅਦ ਦੀ ਗੱਲ ਹੈ, ਘੱਟੋ ਘੱਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ 'ਚ ਤਾਂ ਨਾਂ ਲਿਖੀਏ ਕਿ ਮੇਰਾ ਨਾਂ ਤਾਂ ਆਵੇ। ਤੁਸੀਂ ਐਡਾ ਵੱਡਾ ਮਾਣ ਸਤਿਕਾਰ ਦੇਤਾ, ਐਡੇ ਵੱਡੇ ਅਹੁਦੇ ਦੇਤੇ, ਤਾਂ ਵੀਰੋ ਤੁਹਾਡੇ ਵਾਸਤੇ ਹੀ ਆ ਬਸ। ਹੁਣ ਤੁਹਾਡੇ ਲੇਖੇ ਲਾਤੀ ਜ਼ਿੰਦਗੀ, ਕੋਈ ਕਿਸੇ ਕਿਸਮ ਦਾ ਲਾਲਚ ਨਹੀਂ, ਕੋਈ ਮੈਂ ਕਿਸੇ ਖ- ਖੱਡਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਕਿਸੇ ਬੱਸਾਂ 'ਚ ਹਿੱਸਾ ਨਹੀਂ ਪਾਉਣਾ, ਕੋਈ ਮੈਂ ਢਾਬਿਆਂ 'ਚ ਹਿੱਸਾ ਨਹੀਂ ਪਾਉਣਾ। ਹਿੱਸਾ ਜ਼ਰੂਰ ਪਾਉਣਾ, ਪਰ ਸਾਢੇ ਤਿੰਨ ਕਰੋੜ ਲੋਕ ਪੰਜਾਬੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਸਾਰੇ ਸਮਾਜ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਨਾ ਹੀ ਮੈਂ ਕਿਸੇ ਸਮਾਜ ਨੂੰ ਕੋਈ ਐਂ ਕਹਿਣਾ ਵੀ ਆਹ ਮੇਰਾ ਸਮਾਜ ਆ, ਉਹਦਾ ਸਮਾਜ ਹੈ। ਸਾਢੇ ਤਿੰਨ ਕਰੋੜ ਮੇਰਾ ਹੀ ਹੈ। ਸਾਢੇ ਤਿੰਨ ਕਰੋੜ ਇਹ ਛੋਟੀ ਗੱਲ ਨਹੀਂ ਹੁੰਦੀ। ਸਾਢੇ ਤਿੰਨ ਕਰੋੜ ਲੋਕਾਂ ਦਾ ਲਾਣੇਦਾਰ ਬਣਾਤਾ ਤੁਸੀਂ ਮੈਨੂੰ। ਉਦੋਂ ਫਿਰ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਜਦੋਂ ਜ਼ਿੰਮੇਵਾਰੀਆਂ ਵੱਧ ਜਾਣ ਫਿਰ ਬਹੁਤ ਸੰਭਲ ਸੰਭਲ ਕੇ ਚੱਲਣਾ ਪੈਂਦਾ। ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਪ੍ਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ ਕਿਸੇ ਕਿਸੇ ਦੇ ਸਿਰ ਜ਼ਿੰਮੇਵਾਰੀ ਵਾਲਾ ਘੜਾ ਧਰਦਾ ਪ੍ਰਮਾਤਮਾ, ਤੇ ਜਿਹਦੇ ਸਿਰ ਤੇ ਧਰ ਦਿੰਦਾ ਉਹਨੂੰ ਫਿਰ ਪੈਰ ਬੋਚ ਬੋਚ ਕੇ ਧਰਨੇ ਪੈਂਦੇ। ਸੋ ਤੁਸੀਂ ਮੇਰੀ ਜ਼ਿੰਮੇਵਾਰੀ ਵਾਲਾ ਘੜਾ ਦਿੱਤਾ ਹੋਇਆ, ਬਿਲਕੁਲ ਫਿਕਰ ਨਾ ਕਰਿਓ, ਖਜ਼ਾਨੇ ਦਾ ਫਿਕਰ ਨਾ ਕਰਿਓ, ਖਜ਼ਾਨਾ ਵੀ ਭਰੂੰਗਾ ਔਰ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰੂੰਗਾ। ਕਦੇ ਨਹੀਂ ਕਿਹਾ ਸਵਾ ਦੋ ਸਾਲ 'ਚ ਕਿਸ ਖਜ਼ਾਨਾ ਖਾਲੀ ਹੈ।
ਆਮ ਆਦਮੀ ਕਲੀਨਿਕ ਖੋਲ੍ਹਤੇ ਅੱਠ ਸੌ ਉਨੱਤੀ, ਡੇਢ ਕਰੋੜ ਬੰਦਾ ਉੱਥੋਂ ਦਵਾਈ ਲੈ ਗਿਆ। ਕੌਣ ਹੈ ਡੇਢ ਕਰੋੜ? ਗਰੀਬ ਦਲਿਤ ਪਰਿਵਾਰ, ਜਿਹੜੇ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ, ਬਸ ਉੱਥੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਂਦੀ। ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ੍ਹ ਗਿਆ, ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਡਾਕਟਰ ਸਾਹਿਬ ਸਿਹਤ ਮੰਤਰੀ ਨੇ, ਮੈਂ ਇਹਨਾਂ ਨੂੰ ਬੁਲਾ ਕੇ ਕਿਹਾ, ਪੰਜਾਬ ਦਾ ਤਹਿਸੀਲ ਲੈਵਲ ਦਾ ਵੀ, ਜ਼ਿਲ੍ਹੇ ਲੈਵਲ ਦਾ ਸਾਰੇ ਕੋਈ ਹਸਪਤਾਲ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ 'ਚ ਐਕਸਰੇ ਮਸ਼ੀਨ ਨਾ ਹੋਵੇ, ਜਿਹਦੇ 'ਚ ਕੋਈ ਸਾਰੀਆਂ ਜਿਹੜੀਆਂ ਟੈਸਟ ਕਰਨ ਵਾਲੀਆਂ ਮਸ਼ੀਨਾਂ ਨਾ ਹੋਣ। ਔਰ ਇੱਕ ਹੋਰ ਗੱਲ, ਐਸਐਮਓ ਤੇ ਸੀਐਮਓ ਨੂੰ ਅਕਾਊਂਟੇਬਲ ਬਣਾਤਾ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਕਿ ਤੂੰ ਹਸਪਤਾਲ ਦੇ ਬਾਹਰੋਂ ਲੈ ਕੇ ਆ। ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ, ਤੇ ਅਸੀਂ ਅਗਲੇ ਦਿਨ ਉਹਨੂੰ ਪੂਰੀ ਕਰ ਦਾਂਗੇ ਕਿਹੜੀ ਦਵਾਈ ਉਹਦੇ ਕੋਲ ਹੈ ਨਹੀਂ, ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਅਸੀਂ। ਮਰੀਜ਼ ਨੂੰ ਬਾਹਰ ਜਦੋਂ ਜਾਊਗਾ ਉਹਦੇ ਨਾਲ ਉਦੋਂ ਕਈ ਕਈ ਗੁਣਾ ਮਹਿੰਗਾ ਦਵਾਈ ਆਉਂਦੀ। ਗਰੀਬ ਜਾਂਦੇ ਆ ਸਕੂਲਾਂ 'ਚ, ਕੌਣ ਜਾਂਦਾ ਸਰਕਾਰੀ 'ਚ? ਗਰੀਬ ਜਾਂਦੇ ਆ। ਸੋ ਗਰੀਬਾਂ ਦੇ ਜਵਾਕ, ਮੈਂ ਕਹਿਣਾ ਹੁੰਦਾ ਕੋਈ ਸਰਕਾਰ ਗਰੀਬੀ ਨਹੀਂ ਚੱਕ ਸਕਦੀ। ਗਰੀਬੀ ਦੂਰ ਬਿਲਕੁਲ ਹੋ ਸਕਦੀ ਹੈ ਜੇ ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਦੋਗੇ, ਕੁਆਲਿਟੀ ਐਜੂਕੇਸ਼ਨ ਦੇ ਦਿਓ, ਉਹ ਜੇਈ ਕਲੀਅਰ ਕਰਨ, ਜੇਈ ਈਟੀਟੀ ਕਲੀਅਰ ਕਰਕੇ ਉਹ ਟੈਟ ਕਲੀਅਰ ਕਰ ਲੈਣ, ਉਹ ਆਈਏਐਸ ਦੇ ਪੇਪਰ ਦੇ ਦੇਣ, ਡੀਸੀ ਬਣਨ, ਐਸਐਸਪੀ ਬਣਨ, ਉਹ ਗਰੀਬੀ ਚੱਕ ਸਕਦੇ ਆ, ਹੋਰ ਕੋਈ ਨਹੀਂ ਚੱਕ ਸਕਦਾ। ਸੋ ਤੁਹਾਡੇ ਨਾਲ ਸਕੂਲ ਹਸਪਤਾਲ ਬਣਨ ਲੱਗ ਗਏ, ਨੌਕਰੀਆਂ ਮਿਲਣ ਲੱਗ ਗਈਆਂ। ਪਾਣੀ ਨਹਿਰਾਂ ਦਾ ਆਉਂਦਾ, ਕੱਸੀ ਦਾ ਪਾਣੀ ਆਉਂਦਾ, ਨਹਿਰਾਂ ਦਾ ਪਾਣੀ। ਹੁਣ ਉਹ ਕੱਸੀਆਂ ਜਿਹੜੀਆਂ ਰੁਲ ਗਈਆਂ ਸੀ, ਅਸੀਂ ਲੱਭ ਲੱਭ ਕੇ ਪੱਕੀਆਂ ਕੀਤੀਆਂ, ਤੇ ਅੱਜ ਨਹਿਰਾਂ ਦਾ ਪਾਣੀ, ਜਿਹੜਾ ਨਹਿਰਾਂ ਦਾ ਪਾਣੀ ਹੈ, ਉਹ ਕੱਸੀਆਂ ਜਿਹੜੀਆਂ ਨੇ, ਪਹਿਲਾਂ ਇੱਕੀ ਪਰਸੈਂਟ ਨਹਿਰਾਂ ਦਾ ਪਾਣੀ ਲੱਗਦਾ ਸੀਗਾ ਜਦੋਂ ਮੈਂ ਸਹੁੰ ਚੁੱਕੀ ਸੀ, ਅੱਜ ਉਨਾਹਠ ਪਰਸੈਂਟ ਤੇ ਹੋ ਗਿਆ ਜੀ, ਤੇ ਨਾਲੇ ਸੱਤਰ ਪਰਸੈਂਟ ਹੋ ਜਾਣਾ ਇਹਨੇ ਅਕਤੂਬਰ ਤੱਕ। ਜਦੋਂ ਅਕਤੂਬਰ ਤੱਕ ਸੱਤਰ ਪਰਸੈਂਟ ਪਾਣੀ ਹੋ ਗਿਆ ਨਾ ਨਹਿਰਾਂ ਦਾ ਪਾਣੀ, ਸਾਢੇ ਚੌਦਾਂ ਲੱਖ ਚੋਂ ਛੇ ਲੱਖ ਟਿਊਬਵੈੱਲ ਬੰਦ ਹੋ ਜਾਣਗੇ ਪੰਜਾਬ 'ਚ।